ਪਟਿਆਲਾ police ਨੂੰ ਇੱਕ ਵਾਰ ਫੇਰ ਵੱਡੀ ਕਾਮਯਾਬੀ ਮਿਲੀ ਹੈ। ਤਿੰਨ ਵਿਅਕਤੀ ਜਿਹੜੇ ਅਹ, ਤਿੰਨ ਕਾਰਤੂਸਾਂ ਤੇ ਅਹ, ਸੱਤ ਜਿੰਦਾ ਕਾਰਤੂਸ ਹੈ, ਤਿੰਨ ਦੇਸੀ ਪਿਸਤੌਲਾਂ ਦੇ ਨਾਲ ਗ੍ਰਿਫਤਾਰ ਕੀਤੇ ਨੇ। ਸਾਡੇ ਨਾਲ ਡੀਐਸਪੀ ਟੂ ਮਨੋਜ ਗੋਸਾਈ ਜੀ ਮੌਜੂਦ ਨੇ, ਗੱਲਬਾਤ ਕਰਨ। ਸਰ, ਤਿੰਨ ਵਿਅਕਤੀ ਕਾਬੂ ਕੀਤੇ ਨੇ,
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ ਪੰਜਾਬ ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। ਪੰਜਾਬ ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। ਪੰਜਾਬ 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਮਾਮਲਾ ਕੀ ਹੈ ਸਰ?
ਇਹ ਜੀ ਅ, ਸਾਡੀ ਅਨਾਜ ਮੰਡੀ ਥਾਣਾ ਦੀ police ਨੇ ਤਿੰਨ ਬੰਦਿਆਂ ਨੂੰ ਕਾਬੂ ਕੀਤਾ, ਜਿਹਦੇ ਵਿੱਚ ਦੋ ਬੰਦੇ ਜਿਹੜੇ ਨੇ ਉਹ ਅਮਲੋਹ ਦੇ ਰਹਿਣ ਵਾਲੇ ਨੇ ਤੇ ਇੱਕ ਸੂਲਰ ਪਸਿਆਣਾ ਥਾਣੇ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਅਸੀਂ ਤਿੰਨ ਕੰਟਰੀ ਮੇਡ ਪਿਸਟਲ ਜਿਹੜੇ ਨੇ ਉਹ ਬਰਾਮਦ ਕੀਤੇ।
ਅਹ ਤਿੰਨ ਕੰਟਰੀ ਮੇਡ ਪਿਸਟਲ ਨੇ ਤੇ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕੀ ਕੋਈ ਵਾਰਦਾਤ ਨੂੰ ਅੰਜਾਮ ਦੇਣ?
ਇਹ ਜੀ ਅਸੀਂ ਇਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਲਿਆ ਹੈ। police ਰਿਮਾਂਡ ਦੇ ਦੌਰਾਨ ਇਹ ਪੁੱਛਗਿੱਛ ਕਰਾਂਗੇ ਤੇ ਉਸ ਤੋਂ ਫਿਰ ਕਲੀਅਰ ਕਰਾਂਗੇ ਕਿ ਕਿੱਥੋਂ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾਣੇ ਸੀ ਜਾਂ ਕੀ ਕਰਨਾ ਸੀ। ਤੇ ਇਨੀਸ਼ੀਅਲੀ ਲੱਗ ਰਿਹਾ ਕਿ ਇਹਨਾਂ ਨੇ ਆਪ ਹੀ ਕੋਈ ਵਾਰਦਾਤ ਕਰਨੀ ਸੀ। ਉਹ ਜਿਹੜੀ ਅਗਲੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਅਸੀਂ ਕਲੀਅਰ ਕਰ ਪਾਵਾਂਗੇ।
ਸਰ, ਇਹਨਾਂ ਦਾ ਕੋਈ ਪਿਛੋਕੜ ਵਗੈਰਾ, ਤਿੰਨਾਂ ਵਿਅਕਤੀਆਂ ਦਾ ਕੋਈ ਪਿਛੋਕੜ ਕਿਸ ਤਰ੍ਹਾਂ?
ਇਹਨਾਂ ਦੇ ਵਿੱਚੋਂ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਸ਼ਮਸ਼ੇਰ ਸਿੰਘ ਹੈਗਾ, ਪਸਿਆਣੇ ਏਰੀਏ ਦਾ ਰਹਿਣ ਵਾਲਾ ਸੂਲਰ ਦਾ, ਉਹਦੇ ਉੱਪਰ ਚਾਰ ਪਰਚੇ ਪਹਿਲਾਂ ਦਰਜ ਨੇ। ਇਹਦੇ ਵਿੱਚ ਇੱਕ ਤਿੰਨ ਸੌ ਬਿਆਸੀ ਆਈਪੀਸੀ ਦਾ ਪਰਚਾ ਵੀ ਹੈਗਾ, ਜੇਲ੍ਹ ਦਾ ਇੱਕ ਪਰਚਾ ਹੈਗਾ ਤੇ ਅ, ਚੋਰੀ ਦੇ ਦੋ ਮਾਮਲੇ ਹੈਗੇ।
ਸਰ, ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਹੈਗੇ ਨੇ ਤੇ ਕਾਰ ਅਹ ਅਸਲਾ ਲੈ ਕੇ ਘੁੰਮ ਰਹੇ ਨੇ, ਲੈ- ਇੱਥੇ ਲੈ ਕੇ ਆ ਰਹੇ ਨੇ ਤੇ ਕੋਈ ਵ- ਵੱਡੀ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਸੀ?
ਜੀ ਬਿਲਕੁਲ, ਅਸਲਾ ਅ, ਇਹਨਾਂ ਕੋਲੇ ਹੈਗਾ, ਤਿੰਨ ਤਿੰਨ ਹਥਿਆਰ ਇਹਨਾਂ ਤੋਂ ਬਰਾਮਦ ਹੋਏ ਨੇ, ਤਾਂ ਜ਼ਾਹਿਰ ਜੀ ਗੱਲ ਹੈ ਇਹਨਾਂ ਨੇ ਕੋਈ ਵਾਰਦਾਤ ਹੀ ਕਰਨੀ ਸੀ, ਕਿਉਂਕਿ ਸਭੇ ਕੇ ਬੰਦਾ ਤਾਂ ਕੋਈ ਇਹੋ ਜਿਹਾ ਕੰਮ ਕਰਦਾ ਨਹੀਂ।
ਸਰ, ਹੋਰ ਅਹ, ਇਹਨਾਂ ਦਾ ਕੋਈ ਦੱਸਿਆ ਕਿ ਇਹਨਾਂ ਨੇ ਕੋਈ ਹੋਰ ਵੀ ਸੀ ਕੋਈ ਨਾਲ ਜਾਂ ਕਿੰਨੇ ਪੜ੍ਹੇ ਲਿਖੇ ਨੇ ਇਹ ਤੇ ਤਿੰਨੋਂ ਜਣੇ?
ਜੀ, ਇਹ ਇੱਕ ਤਾਂ ਡਰਾਈਵਰੀ ਦਾ ਕੰਮ ਕਰਦਾ, ਪ੍ਰਾਈਵੇਟ ਡਰਾਈਵਰ ਹੈ, ਤੇ ਦੋ ਆਪਣੇ ਆਪ ਨੂੰ ਦੱਸਦੇ ਨੇ ਕਿ ਉਹ ਮਿਹਨਤ ਮਜ਼ਦੂਰੀ ਕਰਦੇ ਨੇ। ਇਨਵੈਸਟੀਗੇਸ਼ਨ ਦੇ ਵਿੱਚ ਇਹ ਕਲੀਅਰ ਹੋਊਗਾ ਕਿ ਇਹ ਕੀ ਕਰਦੇ ਸੀ, ਕਿਹੜੀਆਂ ਹੋਰ ਵਾਰਦਾਤਾਂ ਇਹਨਾਂ ਨੇ ਕੀਤੀਆਂ ਨੇ, ਉਹ ਪਤਾ ਚੱਲੇਗਾ।
ਸਰ, ਜਿਹੜਾ ਇਹ ਸ਼ਮਸ਼ੇਰ ਹੈ, ਪੁਰਾਣੀ ਵਾਰਦਾਤਾਂ ਕਰਦਾ ਆ ਰਿਹਾ ਤੇ ਹੁਣ ਕੋਈ ਸਖਤਾਈ ਨਾਲ ਇਹਦੇ ਉੱਪਰ ਕਾਰਵਾਈ ਕੀਤੀ ਜਾਏਗੀ?
ਜੀ ਬਿਲਕੁਲ, ਅਸੀਂ ਜਿਹੜਾ ਆਰਮਜ਼ ਐਕਟ ਦੇ ਵਿੱਚ ਪਰਚਾ ਦਿੱਤਾ ਹੈ, ਉਹ ਸਖਤ ਤੋਂ ਸਖਤ ਧਾਰਾਵਾਂ ਜਿਹੜੀਆਂ ਬਣਦੀਆਂ ਨੇ ਉਹ ਲਾਈਆਂ ਨੇ।
ਸਰ, ਜਿਸ ਤਰ੍ਹਾਂ ਕਿ ਅਸਲਾ ਹੈ ਕਿ ਕੰਟਰੀਮੇਡ ਅਸਲਾ ਹੈ ਤੇ ਬ- ਕਿ ਲੱਗ ਰਿਹਾ ਕਿ ਕਿਤੋਂ ਬਾਹਰ ਤੋਂ ਕਿਤੋਂ ਲੈ ਕੇ ਆ ਰਹੇ, ਉਹਨਾਂ ਦੇ ਵੀ ਉੱਪਰ ਕਾਰਵਾਈ ਹੋਏਗੀ?
ਬਿਲਕੁਲ ਜੀ, ਜਿੱਥੋਂ ਇਹ ਲੈ ਕੇ ਆਏ ਨੇ ਇਹਨਾਂ ਦਾ ਜਿਹੜਾ ਬੈਕਵਰਡ ਲਿੰਕ ਉਹ ਲੱਭਾਂਗੇ ਤੇ ਉਸ ਤੋਂ ਬਾਅਦ ਫਿਰ ਜਿਹੜਾ ਵੀ ਬੰਦਾ ਇਹਨਾਂ ਦਾ ਸਪਲਾਇਰ ਹੋਊਗਾ ਉਹ 'ਤੇ ਵੀ ਇਹਨਾਂ ਦਾ ਅਸੀਂ ਲਿੰਕ ਲੱਭ ਕੇ ਤੇ ਕਾਰਵਾਈ ਕਰਾਂਗੇ।
ਇਹ ਤਿੰਨ ਵਿਅਕਤੀ ਜਿਹੜੇ ਹੈਗੇ ਨੇ ਕਾਬੂ ਕੀਤੇ ਨੇ ਪਟਿਆਲਾ ਪੁਲਿਸ ਨੇ ਤੇ ਇਹਦੇ ਨਾਲ ਸੱਤ ਜਿੰਦਾ ਕਾਰਤੂਸ ਤੇ ਤਿੰਨ ਦੇਸੀ ਪਿਸਤੌਲ ਜਿਹੜੇ ਹੈਗੇ ਨੇ ਉਹ ਇਹਨਾਂ ਤੋਂ ਬਰਾਮਦ ਹੋਏ ਨੇ ਤੇ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਵੱਡੀ ਕਾਰਵਾਈ ਇਹ ਕੀਤੀ ਜਾਏਗੀ ਕਿ ਕੀ ਕੁਛ ਇਹਨਾਂ ਤੋਂ ਹੋਰ ਬਰਾਮਦ ਹੁੰਦਾ ਹੈ। ਪਟਿਆਲਾ ਤੋਂ ਕੈਮਰਾਮੈਨ ਲਵਿਸ਼ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।